ਮੁਟਿਆਰ ਦੀ ਹੈ, ਜਿਸ ਨੂੰ ਸਹੁਰੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਤੋੜ ਨਹੀਂ ਸੀ, ਪਰ ਜੀਵਨ ਸਾਥੀ ਵੀ ਨਸ਼ਿਆਂ ਦਾ ਆਦੀ ਮਿਲ ਗਿਆ। ਜਦੋਂ ਪੇਕੇ ਪਹਿਲੀ ਫੇਰੀ ਪਾਉਣ ਆਈ ਤਾਂ ਉਸਦਾ ਮਾਈ ਮਾਈ ਉਸਦੇ ਨਾਲ ਨਾ ਆਇਆ। ਵਿਚਾਰੀ ਸਬਰਾਂ ਦਾ ਘੁੱਟ ਭਰ ਕੇ ਕਾਰ ਵਿੱਚ ਬੈਠ ਗਈ। ਜਦੋਂ ਦੂਜੀ ਫੇਰੀ ਪਾਉਣ ਆਈ ਤਾਂ ਪਿੰਡ ਵੜਦੇ ਉਸ ਨੂੰ ਉਹ ਗੱਭਰੂ ਮਿਲ ਗਿਆ ਜਿਸ ਨੂੰ ਉਹ ਕਦੇ ਰੱਬ ਵਾਂਗ ਪੂਜਦੀ ਹੁੰਦੀ ਸੀ। ਚਿਰਾਂ ਦੇ ਵਿਛੜੇ ਸੱਜਣ ਨੂੰ ਮਿਲ ਕੇ ਅੱਖਾਂ 'ਚੋਂ ਖੁਸ਼ੀ ਦੇ ਅੱਥਰੂ ਰੋਏ ਰੋਏ। ਆਪਦੇ ਦੁੱਖਾਂ ਨੂੰ ਛੁਪਾਉਣ ਲਈ ਨਕਲੀ ਹਾਸੇ ਹੱਸਣ ਲੱਗ ਪਈ। ਅੱਗੋਂ ਗੱਭਰੂ ਨੇ ਹੱਸਦਿਆਂ ਹੱਸਦਿਆਂ ਕਿਹਾ, ਚੰਨੀਏ, ਆ ਗਹਿਣਿਆਂ ਨਾਲ ਲੱਦੀ ਹੋਈ ਕਾਰ, ਗਹਿਣਿਆਂ ਨਾਲ ਲੱਦੀ ਹੋਈ ਮਰੂਤੀ ਕਾਰ, ਇਹ ਮੇਰਾ ਮੇਰੇ ਕੋਲੋਂ ਸਾਰਾ ਕੁਝ ਕਿੱਥੇ ਨਸੀਬ ਹੋਣਾ ਸੀ। ਇੰਨੀ ਗੱਲ ਸੁਣ ਕੇ ਮੁਟਿਆਰ ਦਾ ਕਾਲਜਾ ਰੁੱਗ ਭਰ ਕੇ ਨਿਕਲ ਗਿਆ। ਐਨਾ ਬੇ ਸੱਜਣਾ ਨਾ ਕਿਉਂ ਹੋਰ ਰਵਾਉਣਾ ਤੂੰ, ਆ ਗੱਲਾਂ ਕਰ ਕਰ ਕੇ ਵੇ ਮੇਰਾ ਖੂਨ ਮਚਾਉਣਾ ਤੂੰ। ਦਿਲ ਪੁੱਸਿਆ ਰੋੜੀ ਦਾ ਵੇ ਮੈਂ ਕਿੱਦਾਂ ਹੱਸਦੀ ਆਂ, ਗਹਿਣੇ ਵੇਖ ਕੇ ਆਕਾਰ ਵੇਖ ਕੇ ਕਹਿਤਾ ਵੇ ਮੈਂ ਸੌਖੀ ਵਸਦੀ ਆਂ, ਸੌਖੀ ਵਸਦੀ ਆਂ। ਰੀਤਾਂ ਦੀ ਬਰਸੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ, ਰੀਤਾਂ ਦੀ ਬਰਸੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ। ਦੇਣ ਕੀ ਦਿਲਾਸੇ ਸੀ ਤੈਥੋਂ ਆ ਕੁਝ ਚੰਦਰਿਆ ਸਰਿਆ, ਦੇਣ ਕੀ ਦਿਲਾਸੇ ਸੀ ਤੈਥੋਂ ਆ ਕੁਝ ਚੰਦਰਿਆ ਸਰਿਆ। ਕਰ ਚੇਤੇ ਵਾਅਦਿਆਂ ਨੂੰ, ਕਰ ਚੇਤੇ ਵਾਅਦਿਆਂ ਨੂੰ, ਅੰਦਰੋਂ ਅੰਦਰੀ ਮੱਚਦੀ ਆਂ। ਗਹਿਣੇ ਵੇਖ ਕੇ ਆਕਾਰ ਵੇਖ ਕੇ ਕਹਿਤਾ ਵੇ ਮੈਂ ਸੌਖੀ ਵਸਦੀ ਆਂ, ਸੌਖੀ ਵਸਦੀ ਆਂ। ਸੱਸ ਸਹੁਰੇ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ, ਸੱਸ ਸਹੁਰੇ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ। ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਫੂਕਾਂ ਕੀ ਹਵੇਲੀਆਂ ਨੂੰ, ਫੂਕਾਂ ਕੀ ਹਵੇਲੀਆਂ ਨੂੰ, ਅੰਦਰੋਂ ਅੰਦਰੀ ਮੱਚਦੀ ਆਂ। ਗਹਿਣੇ ਵੇਖ ਕੇ ਆਕਾਰ ਵੇਖ ਕੇ ਕਹਿਤਾ ਵੇ ਮੈਂ ਸੌਖੀ ਵਸਦੀ ਆਂ, ਸੌਖੀ ਵਸਦੀ ਆਂ।